ਸਵਾਗਤ ਹੈ ਸਾਰਿਆਂ ਦਾ ਆਪਣਾ YouTube channel Mahal dairy farm Bathinda ਤੇ। ਅੱਜ ਦੀ ਵੀਡੀਓ ਲਈ ਆਪਾਂ ਤੁਹਾਡੇ ਲਈ ਦੋ ਨਗ ਲੈ ਕੇ ਆਏ ਆਂਗੇ। ਇੱਕ ਤਾਂ ਗੱਬਣ ਵੱਛੀ ਹੈ ਜੀ, 3 ਮਹੀਨਿਆਂ ਦੀ ਗੱਬਣ, ਚੈੱਕ ਪਾਸ ਹੈ, ਤੇ ਇੱਕ ਝੋਟੀ ਆ, ਇਹ ਫੰਡਰ ਆ ਜੀ। ਤੇ ਆਪਾਂ ਤੁਹਾਨੂੰ ਦਿੰਨੇ ਇਹਨਾਂ ਦੋਨਾਂ ਦੀ ਡਿਟੇਲ। ਬਰੀਡ ਕੁਆਲਿਟੀ ਚੈੱਕ ਕਰ ਸਕਦੇ ਹੋਗੇ, ਬਹੁਤ ਚੰਗੀ ਝੋਟੀ ਹੈ ਤੇ ਵੱਛੀ। ਇੱਧਰ ਥੋੜ੍ਹੀ ਧੁੱਪ ਪੈਂਦੀ, ਆਪਾਂ ਤੁਹਾਨੂੰ ਇੱਧਰੋਂ ਦਿਖਾਉਣੇ ਹੈਗੇ। ਤੇ ਰੇਟ ਵੀ ਦੋਨਾਂ ਦੀ ਵੀਡੀਓ ਦੇ ਵਿੱਚ ਕਰਾਂਗੇ ਆਪਾਂ। ਚਾਰੋਂ ਚੂਰੂ ਫੁੱਲ ਆ ਦੋਨੇ ਹੀ। ਇਹ ਝੋਟੀ ਦਾ ਬਈ ਆਪਾਂ ਦੋ ਵਾਰੀ ਟੀਕਾ ਭਰਾ ਚੁੱਕੇ ਹਾਂ ਇਹ ਤੋਂ ਪਹਿਲਾਂ, ਤੇ ਰਹੀ ਨਹੀਂ ਬਾਈ ਇਹ। ਤੇ ਜੇ ਉਸ ਵੀਰ ਕੋਲ ਤਜਰਬਾ ਹੈਗਾ ਗਾ ਤਾਂ ਇਹਨੂੰ ਗੱਭਣ ਵੀ ਕਰਾ ਸਕਦਾ, ਪਰ ਆਪਾਂ ਫੰਡਰ ਵੇਚਣੀ ਹੈਗੀ ਇਹ। ਤੇ ਅੰਦਰੋਂ ਬਾਈ ਕੋਈ ਨੁਕਸ ਨਹੀਂ ਗਾ, ਕੋਈ ਵੀਰ ਇਹਨੂੰ ਚੈੱਕ ਕਰਾ ਸਕਦਾ ਅੰਦਰੋਂ ਡਾਕਟਰ ਲਿਆ ਕੇ ਆਪਣਾ। ਤੇ ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾ ਦਿੰਨੇ ਹਾਂ ਝੋਟੀ। ਦੇਖ ਸਕਦੇ ਹੋ ਬਈ ਤੁਰਦੀ ਝੋਟੀ, ਕੁੰਡੀ ਆ ਸਿੰਗਾਂ ਸੁੰਗਾਂ ਦੀ। ਸੀਲ ਠੰਡੀ ਵੀ ਪੂਰੀ ਆ ਬਾਈ, ਜੇ ਮਰਜ਼ੀ ਹੱਥ ਕਰੀ ਚੱਲ। ਤੇ ਸਿੰਗਾਂ ਦੀ ਕੁੰਡੀ ਹੈਗੀ। ਉਮਰ ਬਾਈ ਹੋਊਗੀ ਇਹਦੀ 3.5 ਸਾਲ। ਤੇ ਦੋ ਟੀਕੇ ਭਰਾ ਲਏ ਆਪਾਂ, ਰਹੀ ਨਹੀਂ ਗੀ। ਤੇ ਜੇ ਕੋਈ ਵੀਰ ਚੰਗਾ ਤਜਰਬਾ ਰੱਖਦਾ, ਕੋਈ ਸਾਂਭ ਸਕਦਾ ਗਾ, ਤਾਂ ਝੋਟੀ ਚੰਗੀ ਬਹੁਤ ਆ। ਤੇ ਦੋ ਟੀਕੇ ਭਰਾਤੀ ਬਈ, ਰਹੀ ਨਹੀਂ ਗੀ। ਥਣ ਥਣ ਤੁਹਾਨੂੰ ਚੈੱਕ ਕਰਾਉਣੇ ਆਗੇ, ਵਿੱਥੀ ਵਿੱਥੀ ਦਾ ਥਣ ਗਾ। ਤੇ ਮੁੱਲ ਬਾਈ ਇਹਦਾ 50,000 ਰੁਪਈਆ ਗਾ, ਤੇ ਮਾਣ ਤਾਨ ਆਪਾਂ ਵਿੱਚੋਂ ਕਰ ਦਾਂਗੇ। ਤੇ ਇਹਦੇ ਤੁਹਾਨੂੰ ਦਿੰਨੇ ਆਪਾਂ ਵੱਛੀ ਦੀ ਡਿਟੇਲ। ਇਹ ਬਾਈ ਚੈੱਕ ਪਾਸ ਆ ਗਈ 3 ਮਹੀਨਿਆਂ ਦੀ। ਆਪਾਂ ਚੈੱਕ ਕਰਾ ਕੇ ਠੰਡਾ ਟੀਕਾ ਇਹਦੇ ਲਵਾਇਆ ਹੋਇਆ ਗਾ। ਤੇ ਜਿਹੜਾ ਬਾਈ ਲਿਜਾਣੀ ਚਾਹੁੰਦਾ, ਚੈੱਕ ਕਰਾ ਕੇ ਲਿਜਾ ਸਕਦਾ ਗਾ। 3 ਮਹੀਨੇ ਤੋਂ 10 ਕੁ ਦਿਨ ਘੱਟ ਆ ਗਏ ਤੇ ਚੈੱਕ ਪਾਸ ਕਰਾਈ ਹੋਈ ਆਪਣੀ। ਤੇ ਇਹ ਵੀ ਤੁਹਾਨੂੰ ਆਪਾਂ ਦਿਖਾਉਣੇ ਆਗੇ ਤੋਰ ਕੇ। ਦੇਖ ਸਕਦੇ ਹੋ, ਚਾਰ ਹੀ ਥਣ ਆ, ਕੋਈ ਫੋਟ ਸਾਂਗ ਨਹੀਂ ਗੀ। ਤੇ ਇਹ ਵੀ ਠੰਡੀ ਸੀਲ ਆ ਪੂਰੀ। ਕੱਦ ਕਾਠ ਦੇਖੋ, ਪੂਰੀ ਉੱਚੀ ਹੈਗੀ।
ਤੇ ਦੇਖ ਸਕਦੇ ਹੋਗੇ, ਕੋਈ ਘਾਟ ਨਹੀਂ ਗੀ। ਮੂੰਹ ਮੱਥੇ ਦੇਖ ਸਕਦੇ ਹੋਗੇ, ਪੂਰੀ ਚੰਗੀ ਬਰੀਡ ਦੀ ਆ, ਉੱਚੇ ਕੱਦ ਕਾਠ ਦੀ ਹੈਗੀ, ਦੇਖ ਸਕਦੇ ਹੋਗੇ। ਤੇ ਆਪਾਂ ਤੁਹਾਨੂੰ ਇਹ ਵੀ ਦਿਖਾਉਣੇ ਹੈਗੇ ਤੋਰ ਕੇ। ਦੇਖ ਸਕਦੇ ਹੋ ਜੀ ਕੱਦ ਕਾਠ, ਤੇ ਆਪਣੇ ਘਰ ਦੀ ਵੱਛੀ ਹੈਗੀ ਇਹ। ਦੇਖ ਸਕਦੇ ਹੋ ਬਾਈ, ਪੂਰੀ ਠੰਡੀ ਸੀਲ ਹੈਗੀ। ਕੱਦ ਚੈੱਕ ਕਰ ਲਓ, ਪੂਰਾ ਉੱਚਾ ਲੰਮਾ ਕੱਦ ਆ ਜੀ। ਚੰਗੀ ਬਰੀਡ ਦੀ ਵੱਛੀ ਹੈਗੀ। ਦੇਖ ਸਕਦੇ ਹੋ ਤੁਰਦੀ। ਤੇ ਇਹਦਾ ਮੁੱਲ ਬਾਈ ਆਪਾਂ ਕਰ ਦਿਆਂਗੇ 55,000 ਰੁਪਈਆ। ਵਿੱਚੋਂ 1500 ਮਾਣ ਤਾਨ ਹੋਊਗਾ ਇਹਦੇ ਵਿੱਚੋਂ। ਚੰਗੀ ਬਹੁਤ ਹੈਗੀ ਵੱਛੀ। 55,000 ਚੋਂ ਮਾਣ ਤਾਨ ਕਰ ਦਿਆਂਗੇ। ਤੇ ਪਿੰਡ ਬਾਈ ਆਪਣਾ ਹੈਗਾ ਤੁੰਗ ਵਾਲੀ, ਜ਼ਿਲ੍ਹਾ ਬਠਿੰਡਾ, ਨੇੜੇ ਭੁੱਚੋ ਮੰਡੀ ਆ। ਤੇ ਮੋਬਾਈਲ ਨੰਬਰ ਆਪਣਾ 9464067410, ਕੰਟੈਕਟ ਕਰ ਸਕਦੇ ਹੋ ਦੋਨਾਂ ਪਸ਼ੂਆਂ 'ਚੋਂ ਕੋਈ ਵੀ ਪਸ਼ੂ ਪਸੰਦ ਆਇਆ ਹੋਵੇ। ਪਿੰਡ ਤੁੰਗ ਵਾਲੀ, ਜ਼ਿਲ੍ਹਾ ਬਠਿੰਡਾ, ਤੇ ਦੇਖ ਸਕਦੇ ਹੋਗੇ। ਸੋ ਵੀਡੀਓ ਦੇਖਣ ਲਈ ਸਾਰਿਆਂ ਵੀਰਾਂ ਦਾ ਧੰਨਵਾਦ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, Mahal dairy farm bathinda।